ਆਪਣੇ ਮਾਂ ਪਿਓ ਦੇ ਨਾਲ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਦੋ ਬੱਚੇ ਕਿਵੇਂ ਆਪਣੇ ਮਾਂ ਪਿਓ ਤੋਂ ਜੁਦਾ ਹੋ ਜਾਂਦੇ ਆ ਤੇ ਇੱਕ ਘਮੰਡੀ ਤੇ ਹੰਕਾਰੀ ਪੁਲਿਸ ਵਾਲੇ ਦੇ ਹੱਥ ਚੜ੍ਹ ਜਾਂਦੇ ਆ, ਤੇ ਉਹ ਪੁਲਿਸ ਵਾਲਾ ਫਿਰ ਇਹਨਾਂ ਬੱਚਿਆਂ ਦੇ ਨਾਲ ਕੀ ਕਰਦਾ, ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਬਹੁਤ ਅਮੀਰ ਪੁਲਿਸ ਵਾਲਾ ਜਿਹੜਾ ਕਿ ਆਪਣੀ ਕਾਲੀ ਸਕੋਰਪੀਓ ਦੇ ਵਿੱਚ ਆਪਣੀ ਡਿਊਟੀ ਤੇ ਜਾ ਰਿਹਾ, ਜਿਹਦਾ ਨਾਮ ਮੁਕੇਸ਼ ਆ। ਮੁਕੇਸ਼ ਕਦੇ ਕਿਸੇ ਨਾਲ ਗੱਲ ਨਹੀਂ ਕਰਦਾ ਸੀ। ਉਹ ਬਹੁਤ ਉੱਚੇ ਅਹੁਦੇ ਤੇ ਕੰਮ ਕਰਦਾ ਹੁੰਦਾ, ਪਰ ਉਹ ਕਿਸੇ ਨਾਲ ਘੁਲਦਾ ਮਿਲਦਾ ਨਹੀਂ। ਉਹਨੂੰ ਪੈਸੇ ਦਾ ਗੁਮਾਨ ਸੀ, ਪਰ ਜ਼ਿੰਦਗੀ ਦੇ ਵਿੱਚ ਉਹ ਬਹੁਤ ਇਕੱਲਾ ਹੁੰਦਾ ਤੇ ਇਹ ਇਕੱਲਾਪਣ ਉਹਨੂੰ ਹੋਰ ਵੀ ਚਿੜਚਿੜਾ ਬਣਾ ਦਿੰਦਾ। ਇੱਕ ਦਿਨ ਮੁਕੇਸ਼ ਆਪਣੀ ਗੱਡੀ ਦੇ ਵਿੱਚੋਂ ਆਪਣੇ ਘਰ ਤੋਂ ਨਿਕਲ ਰਿਹਾ ਹੁੰਦਾ ਤੇ ਉਹਨਾਂ ਦੀ ਜਿਹੜੀ ਕਲੋਨੀ ਹੁੰਦੀ ਆ, ਉਸ ਕਲੋਨੀ ਦੇ ਗੇਟ ਤੇ ਜਦੋਂ ਉਹ ਆਉਂਦਾ ਤੇ ਉਹ ਵੇਖਦਾ ਵੀ ਇੱਕ ਬਾਰਾਂ ਕੁ ਸਾਲ ਦਾ ਮੁੰਡਾ ਤੇ ਨਾਲ ਉਹਦੀ ਪੰਜ ਛੇ ਸਾਲ ਦੀ ਭੈਣ ਆ, ਜਿਨ੍ਹਾਂ ਦੀ ਹਾਲਤ ਐਂ ਲੱਗਦੀ ਹੁੰਦੀ ਆ ਵੀ ਉਹ ਬਹੁਤ ਭੁੱਖੇ ਹੁੰਦੇ ਆ ਤੇ ਬਹੁਤ ਰੋ ਕੇ ਹਟੇ ਹੁੰਦੇ ਆ। ਜਦੋਂ ਮੁਕੇਸ਼ ਆਪਣੀ ਗੱਡੀ ਉਸ ਕਲੋਨੀ ਦੇ ਵਿੱਚੋਂ ਬਾਹਰ ਕੱਢਦਾ ਤੇ ਉਹ ਬੱਚੇ ਨਾ ਮੂਹਰੇ ਆ ਕੇ ਖੜ੍ਹ ਜਾਂਦੇ ਆ। ਉਹ ਆ ਕੇ ਐਂ ਹੱਥ ਕਰਦਾ ਤੇ ਮੁਕੇਸ਼ ਨੂੰ ਬਹੁਤ ਗੁੱਸਾ ਆਉਂਦਾ। ਗੱਡੀ ਤਾਂ ਇਹ ਰੋਕ ਲੈਂਦਾ ਕਿਉਂਕਿ ਬੱਚੇ ਮੂਹਰੇ ਸੀ, ਤੇ ਬਾਅਦ ਦੇ ਵਿੱਚ ਸ਼ੀਸ਼ਾ ਡਾਊਨ ਕਰਕੇ ਉਹਨੂੰ ਕਹਿੰਦਾ ਵੀ ਕੌਣ ਆ ਓਏ ਤੂੰ, ਗੱਡੀ ਦੇ ਮੂਹਰੇ ਕਿਵੇਂ ਆ ਗਿਆ, ਤੈਨੂੰ ਪਤਾ ਨਹੀਂ ਵੀ ਇਹ ਜੁਰਮ ਆ? ਬੱਚੇ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ ਤਾਂ ਬੱਚਾ ਜਿਹੜਾ ਉਹ ਭੱਜ ਕੇ ਖਿੜਕੀ ਕੋਲ ਆ ਜਾਂਦਾ ਤੇ ਆ ਕੇ ਹੱਥ ਜੋੜ ਕੇ ਕਹਿੰਦਾ ਵੀ ਸਾਹਿਬ ਜੀ, ਮੈਂ ਤੇ ਮੇਰੀ ਭੈਣ ਦੋ ਦਿਨਾਂ ਤੋਂ ਬਹੁਤ ਭੁੱਖੇ ਆ, ਇਹਨੂੰ ਬਹੁਤ ਭੁੱਖ ਲੱਗੀ ਆ, ਮੈਂ ਇਹਨੂੰ ਵੇਚਣਾ ਚਾਹੁੰਦਾ, ਤੁਸੀਂ ਇਹਨੂੰ ਖਰੀਦ ਲਓ। ਇੱਕ ਛੋਟੇ ਜਿਹੇ ਬੱਚੇ ਦੇ ਮੂੰਹੋਂ ਇਹ ਗੱਲ ਸੁਣ ਕੇ ਜਿਹੜਾ ਮੁਕੇਸ਼ ਆ, ਪੱਥਰ ਦਿਲ ਮੁਕੇਸ਼, ਉਹਦਾ ਸੀਨਾ ਪਸੀਜਿਆ ਜਾਂਦਾ ਤੇ ਉਹ ਸੋਚਦਾ ਵੀ ਆਹ ਇਹਨੇ ਕੀ ਗੱਲ ਕਹਿਤੀ। ਤੇ ਉਹ ਕਹਿੰਦਾ ਵੀ ਕੀ ਹੋਇਆ ਪੁੱਤ? ਪਹਿਲੀ ਵਾਰ ਉਹਨੇ ਕਦੇ ਕਿਸੇ ਬੱਚੇ ਨੂੰ ਪੁੱਤ ਕਿਹਾ ਸੀ, ਬੇਗਾਨੇ ਨੂੰ। ਤੇ ਚਲੋ ਉਹ ਬੱਚਾ ਜਿਹੜਾ ਉਹ ਕਹਿੰਦਾ ਵੀ ਭੁੱਖ ਲੱਗੀ ਆ। ਤਾਂ ਮੁਕੇਸ਼ ਆ ਜਿਹੜਾ ਗੱਡੀ ਚੋਂ ਉਤਰਦਾ, ਉਹਦੀ ਗੱਡੀ ਦੇ ਵਿੱਚ ਉਹਦਾ ਲੰਚ ਬਾਕਸ ਸੀ। ਉਹ ਕੀ ਕਰਦਾ, ਗੱਡੀ ਨੂੰ ਸਾਈਡ ਤੇ ਲਾ ਲੈਂਦਾ। ਸਾਈਡ ਤੇ ਲਾ ਕੇ ਉਹ ਦੋਨਾਂ ਬੱਚਿਆਂ ਨੂੰ ਗੱਡੀ 'ਚ ਬਿਠਾਉਂਦਾ। ਗੱਡੀ 'ਚ ਬਿਠਾ ਕੇ ਉਹਨਾਂ ਨੂੰ ਖਾਣਾ ਖਵਾਉਂਦਾ। ਖਾਣਾ ਖਵਾਉਣ ਤੋਂ ਬਾਅਦ ਉਹਨਾਂ ਨੂੰ ਕਹਿੰਦਾ ਵੀ ਚੱਲ ਹੁਣ ਐਂ ਦੱਸੋ ਵੀ ਤੁਸੀਂ ਕੌਣ ਹੋ ਤੇ ਇੱਥੇ ਕਿਵੇਂ ਆਏ ਹੋ? ਤਾਂ ਫਿਰ ਉਹ ਬੱਚਾ ਆਪਣੀ ਕਹਾਣੀ ਦੱਸਦਾ। ਉਹ ਕਹਿੰਦਾ, ਸਾਹਿਬ ਜੀ, ਅਸੀਂ ਆਪਣੇ ਮੰਮੀ ਪਾਪਾ ਦੇ ਨਾਲ ਟ੍ਰੇਨ ਦੇ ਵਿੱਚ ਜਾ ਰਹੇ ਸੀ ਤੇ ਸਾਡੇ ਮੰਮੀ ਪਾਪਾ ਖੋ ਗਏ ਆ। ਉਹ ਕਹਿੰਦਾ ਵੀ ਪੁੱਤ, ਬੱਚੇ ਤਾਂ ਖੋ ਜਾਂਦੇ ਹੁੰਦੇ ਆ, ਮਾਂ ਪਿਓ ਕਿਵੇਂ ਖੋ ਗਏ? ਤਾਂ ਫਿਰ ਉਹ ਦੱਸਦਾ ਵੀ ਮੈਂ ਤੇ ਹੈ ਨਾ ਮੇਰੀ ਭੈਣ ਤੇ ਮੇਰੇ ਮੰਮੀ ਪਾਪਾ ਅਸੀਂ ਸਾਡੀ ਪਾਣੀਪਤ ਵਾਲੀ ਮਾਸੀ ਕੋਲ ਜਾ ਰਹੇ ਸੀ ਕਿਉਂਕਿ ਉੱਥੇ ਵਿਆਹ, ਤੇ ਰਸਤੇ ਦੇ ਵਿੱਚ ਜਦੋਂ ਅਸੀਂ ਟ੍ਰੇਨ ਦੇ ਵਿੱਚ ਆ ਰਹੇ ਸੀ, ਸਫ਼ਰ ਕਰ ਰਹੇ ਸੀ, ਤਾਂ ਮੇਰੇ ਮੰਮੀ ਪਾਪਾ ਜਿਹੜੇ ਉਹ ਟ੍ਰੇਨ ਦੇ ਵਿੱਚ ਸੌਂ ਜਾਂਦੇ ਆ, ਸੁੱਤੇ ਪਏ ਹੁੰਦੇ ਆ ਉਹ, ਤੇ ਮੈਨੂੰ ਜਾਗ ਆਉਂਦੀ ਆ ਹੈ ਨਾ ਵੀ ਗੱਡੀ ਖੜ੍ਹੀ ਹੁੰਦੀ ਆ ਤੇ ਮੇਰੀ ਭੈਣ ਉੱਠ ਜਾਂਦੀ ਆ। ਮੇਰੀ ਭੈਣ ਉੱਠ ਕੇ ਮੈਨੂੰ ਕਹਿੰਦੀ ਵੀ ਮੈਂ ਪਾਣੀ ਪੀਣਾ, ਤੇ ਮੈਂ ਸਾਡੇ ਜਿਹੜਾ ਬੈਗ ਆ ਉਹਦੇ ਵਿੱਚੋਂ ਬੋਤਲ ਕੱਢਦਾ ਤੇ ਮੈਂ ਪਾਣੀ ਲੈਣ ਚਲਿਆ ਜਾਂਦਾ। ਮੈਨੂੰ ਇਹ ਹੁੰਦਾ ਵੀ ਟ੍ਰੇਨ ਖੜ੍ਹੀ ਆ, ਤੇ ਮੈਨੂੰ ਇਹ ਕਹਿ ਕੇ ਜਾਂਦਾ ਵੀ ਤੂੰ ਇੱਥੇ ਹੀ ਬੈਠੀ ਰਹੀਂ।
ਮੈਂ ਆਪਣੇ ਮੰਮੀ ਪਾਪਾ ਨੂੰ ਜਗਾਉਣਾ ਨਹੀਂ ਠੀਕ ਸਮਝਿਆ ਵੀ ਚਲੋ ਸੁੱਤੇ ਪਏ ਆ। ਕਹਿੰਦਾ ਜਦੋਂ ਮੈਂ ਟ੍ਰੇਨ ਤੋਂ ਉਤਰਦਾ ਤੇ ਮੇਰੇ ਮਗਰ ਹੀ ਕਿਤੇ ਇਹ ਉਤਰ ਆਉਂਦੀ ਆ, ਵੀ ਜਦੋਂ ਮੈਂ ਟੂਟੀ ਤੋਂ ਪਾਣੀ ਭਰ ਰਿਹਾ ਹੁੰਦਾ ਤੇ ਮੇਰੇ ਕੋਲ ਆ ਕੇ ਖੜ੍ਹ ਜਾਂਦੀ ਆ। ਕਹਿੰਦਾ ਮੈਂ ਇਹਨੂੰ ਝਿੜਕਣ ਲੱਗ ਜਾਂਦਾ ਵੀ ਤੂੰ ਕਿਉਂ ਉਤਰੀ। ਉਸ ਤੋਂ ਬਾਅਦ ਕਹਿੰਦਾ ਟ੍ਰੇਨ ਚੱਲ ਪੈਂਦੀ ਆ। ਜਦੋਂ ਕਹਿੰਦਾ ਟ੍ਰੇਨ ਚੱਲਦੀ ਆ, ਅਸੀਂ ਭੱਜ ਕੇ ਆ ਕੇ ਟ੍ਰੇਨ 'ਚ ਚੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਕਹਿੰਦਾ ਉੱਥੇ ਇੱਕ ਤਾਂ ਭੀੜ ਇੰਨੀ ਹੁੰਦੀ ਆ ਅਤੇ ਇੱਕ ਟ੍ਰੇਨ ਇੰਨੀ ਜਲਦੀ ਚੱਲਦੀ ਹੁੰਦੀ ਆ ਵੀ ਮੈਂ ਟ੍ਰੇਨ 'ਚ ਕਿਵੇਂ ਚੜ੍ਹ ਸਕਦਾ ਸੀ, ਵੀ ਅਸੀਂ ਉੱਥੇ ਹੀ ਰਹਿ ਜਾਂਦੇ ਹਾਂ, ਉੱਥੇ ਹੀ ਰਹਿ ਜਾਂਦੇ ਹਾਂ। ਅਤੇ ਫਿਰ ਕਹਿੰਦਾ ਅਸੀਂ ਵੀ ਮੈਂ ਬਹੁਤ ਰੋਂਦਾ ਅਤੇ ਕਹਿੰਦਾ ਮੈਨੂੰ ਕਈਆਂ ਨੇ ਪੁੱਛਿਆ ਚਲੋ, ਅਤੇ ਪੁੱਛ ਕੇ ਕਹਿੰਦਾ ਅਗਲੇ ਨੂੰ ਇਹ ਸੀ ਵੀ ਪਤਾ ਨਹੀਂ ਕਿਹਦੇ ਬੱਚੇ ਆ, ਕਹਿੰਦਾ ਕਿਸੇ ਨੇ ਮੇਰੀ ਮਦਦ ਨਾ ਕੀਤੀ। ਕਹਿੰਦਾ ਉਸ ਤੋਂ ਬਾਅਦ ਅਸੀਂ ਉੱਥੇ ਜਦੋਂ ਰੋਈ ਜਾਂਦੇ ਹਾਂ ਅਤੇ ਕਹਿੰਦਾ ਇੱਕ ਅੰਕਲ ਆਉਂਦੇ ਆ ਅਤੇ ਅੰਕਲ ਸਾਨੂੰ ਪੁੱਛਦੇ ਆ ਵੀ ਕੀ ਹੋ ਗਿਆ। ਤਾਂ ਕਹਿੰਦਾ ਵੀ ਮੈਂ ਅੰਕਲ ਨੂੰ ਕਿਹਾ ਵੀ ਮੇਰੇ ਮੰਮੀ ਪਾਪਾ ਸੀ ਜਿਹੜੇ ਟ੍ਰੇਨ 'ਚ, ਵੀ ਉਹ ਟ੍ਰੇਨ ਤੁਰ ਪਈ, ਵੀ ਅਸੀਂ ਟ੍ਰੇਨ 'ਚੋਂ ਪਾਣੀ ਲੈਣ ਉਤਰੇ ਸੀ। ਉਹ ਕਹਿੰਦਾ ਵੀ ਦੇਖ ਪੁੱਤ, ਵੀ ਰਸਤੇ 'ਚ ਗਾਹਾਂ ਜਾ ਕੇ ਹੈ ਨਾ ਵੀ ਜਿੱਥੇ ਟ੍ਰੇਨ ਰੁਕੀ ਹੋਊ, ਤੇਰੇ ਮੰਮੀ ਪਾਪਾ ਨੂੰ ਪਤਾ ਤਾਂ ਲੱਗਿਆ ਹੀ ਹੋਊ, ਵੀ ਉੱਠ ਤਾਂ ਖੜ੍ਹੇ ਹੋਣਗੇ ਉਹ, ਅਤੇ ਵੀ ਉਹ ਸੋਨੂੰ ਨਾ ਲੱਭਦੇ ਹੋਣ, ਵੀ ਤੂੰ ਐਂ ਕਰ ਵੀ ਜਿਹੜੀ ਅਗਲੀ ਟ੍ਰੇਨ ਆ ਮੈਂ ਤੈਨੂੰ ਉਹ 'ਤੇ ਚੜ੍ਹਾ ਦਿੰਦਾ, ਵੀ ਤੂੰ ਅਗਲੇ ਸਟੇਸ਼ਨ 'ਤੇ ਉਤਰ ਜੀਂ। ਚਲ ਭਈ ਉਹ ਬੰਦਾ ਕੀ ਕਰਦਾ, ਉਹ ਬਾਕੀ ਸਵਾਰੀਆਂ ਨੂੰ ਕਹਿ ਦਿੰਦਾ, ਉਹਨੂੰ ਜਨਰਲ ਡੱਬੇ ਦੀ ਟਿਕਟ ਦਵਾ ਕੇ ਵੀ ਇਹਨਾਂ ਨੂੰ ਫਲਾਣੇ ਸਟੇਸ਼ਨ 'ਤੇ ਉਤਾਰ ਦਿਓ। ਅਤੇ ਚਲੋ ਭਈ ਉਹ ਬੱਚੇ ਦੋਨੋਂ ਟ੍ਰੇਨ ਦੇ ਵਿੱਚ ਚੜ੍ਹਾ ਦਿੰਦਾ ਅਤੇ ਅਗਲੇ ਸਟੇਸ਼ਨ 'ਤੇ ਜਦੋਂ ਟ੍ਰੇਨ ਰੁਕਦੀ ਆ, ਉਹ ਬੱਚੇ ਉੱਥੇ ਉਤਰ ਜਾਂਦੇ ਆ। ਉੱਥੇ ਉਤਰ ਕੇ ਉਹ ਵੇਖਦੇ ਆ ਵੀ ਕੀ ਆ ਸਾਨੂੰ ਸਾਡੇ ਮਾਂ ਬਾਪ ਮਿਲਣ, ਪਰ ਉੱਥੇ ਉਹਨਾਂ ਦੇ ਮਾਂ ਬਾਪ ਨਹੀਂ ਹੁੰਦੇ। ਇਸੇ ਤਰ੍ਹਾਂ ਜਦੋਂ ਉਹ ਸਾਰੀ ਰਾਤ ਉੱਥੇ ਵਿਲਕਦੇ ਰਹਿੰਦੇ ਆ, ਸਵੇਰ ਹੋਈ ਤਾਂ ਉਹ ਵੇਖਦੇ ਆ ਵੀ ਹੁਣ ਨਹੀਂ ਸਾਨੂੰ ਸਾਡੇ ਮਾਂ ਬਾਪ ਥਿਆਉਂਦੇ। ਰੋਂਦੇ ਕੁਰਲਾਉਂਦੇ ਉਹ, ਉਹਨਾਂ ਨੂੰ ਭੁੱਖ ਲੱਗਦੀ ਆ ਅਤੇ ਜੋ ਜਿਸੇ ਕਿਸੇ ਤੋਂ ਖਾਣਾ ਮੰਗਦੇ ਆ ਤਾਂ ਹਰੇਕ ਉਹਨਾਂ ਨੂੰ ਝਿੜਕਦਾ। ਅਗਲੇ ਨੂੰ ਐਂ ਲੱਗਦਾ ਵੀ ਭਿਖਾਰੀਆਂ ਦੇ ਹੋਣਗੇ ਜਾਂ ਚੋਰਾਂ ਦੇ ਹੋਣਗੇ, ਵੀ ਇਕੱਲੇ ਬੱਚੇ ਐਂ ਕਿਵੇਂ ਫਿਰਦੇ ਆ। ਤਾਂ ਚਲੋ ਭਈ ਉਹ ਦੋਨੋਂ ਭੈਣ ਭਰਾ ਜਿਹੜੇ ਉਹ ਇੱਧਰ ਆ ਜਾਂਦੇ ਆ ਸ਼ਹਿਰ ਵੱਲ ਨੂੰ। ਸ਼ਹਿਰ ਵੱਲ ਨੂੰ ਆ ਕੇ ਨਾ ਉਹ ਕਿਤੇ ਖੜ੍ਹਦੇ ਆ ਦੁਕਾਨ ਮੂਹਰੇ, ਕਿਸੇ ਢਾਬੇ ਮੂਹਰੇ, ਕਿਸੇ ਹੋਟਲ ਮੂਹਰੇ, ਪਰ ਉਹਨਾਂ ਨੂੰ ਕਿਤੋਂ ਵੀ ਖਾਣਾ ਨਹੀਂ ਮਿਲਦਾ। ਜਿੱਥੇ ਵੀ ਉਹ ਖੜ੍ਹਦੇ ਉਹਨਾਂ ਨੂੰ ਝਿੜਕ ਕੇ ਭਜਾ ਦਿੱਤਾ ਜਾਂਦਾ। ਕਰਦੇ ਕਰਾਉਂਦੇ ਉਹ ਅੱਜ ਇਸ ਸ਼ਹਿਰ ਦੀ ਕਲੋਨੀ ਦੇ ਵਿੱਚ ਆ ਜਾਂਦੇ ਆ। ਉਹਨਾਂ ਨੂੰ ਇਹ ਲੱਗਦਾ ਵੀ ਹੁਣ ਸਾਨੂੰ ਸਾਡੇ ਮਾਂ-ਬਾਪ ਕਦੇ ਨਹੀਂ ਮਿਲਦੇ। ਅਤੇ ਇਹ ਜਦੋਂ ਸਾਰੀ ਗੱਲ ਉਹ ਮੁਕੇਸ਼ ਨੂੰ ਦੱਸਦੇ ਆ ਤਾਂ ਮੁਕੇਸ਼ ਦਾ ਸੀਨਾ ਪਸੀਜਿਆ ਜਾਂਦਾ। ਮੁਕੇਸ਼ ਦੇ ਆਪਣਾ ਪਰਿਵਾਰ ਯਾਦ ਆ ਜਾਂਦਾ। ਮੁਕੇਸ਼ ਦੇ ਦੋ ਬੱਚੇ ਸੀ ਅਤੇ ਇੱਕ ਉਹਦੀ ਪਤਨੀ। ਅਤੇ ਜਦੋਂ ਉਹ ਆਪਣੀ ਪਤਨੀ ਅਤੇ ਆਪਣੇ ਬੱਚਿਆਂ ਨੂੰ ਟ੍ਰੇਨ ਚੜ੍ਹਾ ਕੇ ਆਇਆ ਸੀ ਇੱਕ ਵਾਰ, ਉਹ ਕਿਤੇ ਗਏ ਸੀ, ਦੂਰ ਦੀ ਰਿਸ਼ਤੇਦਾਰੀ 'ਚ ਗਏ ਸੀ ਉਹ ਵੀ, ਅਤੇ ਉਸ ਟ੍ਰੇਨ ਦੇ ਵਿੱਚ ਅੱਗ ਲੱਗਣ ਕਰਕੇ ਉਹਦੀ ਪਤਨੀ ਅਤੇ ਉਹਦੇ ਬੱਚਿਆਂ ਦੀ ਸੜ ਕੇ ਮੌਤ ਹੋ ਗਈ ਸੀ। ਉਹਦੇ ਉਹ ਸੀਨ ਯਾਦ ਆ ਜਾਂਦਾ। ਭਾਵੇਂ ਕਿ ਉਹ ਚਿੜਚਿੜਾ ਸੀ, ਘਮੰਡੀ ਸੀ, ਹੰਕਾਰੀ ਸੀ, ਇਕੱਲਾ ਰਹਿੰਦਾ ਸੀ, ਪਰ ਉਹਦੇ ਅੰਦਰ ਕਿਤੇ ਨਾ ਕਿਤੇ ਬਹੁਤ ਵੱਡਾ ਦਰਦ ਛਿਪਿਆ ਹੋਇਆ ਸੀ। ਅਤੇ ਅੱਜ ਇਹਨਾਂ ਬੱਚਿਆਂ ਦੇ ਇਸ ਤਰ੍ਹਾਂ ਗੱਲ ਦੱਸਣ ਕਰਕੇ ਉਹਦਾ ਸੀਨਾ ਜਿਹੜਾ ਪਸੀਜਿਆ ਜਾਂਦਾ। ਇਹ ਕਹਿੰਦਾ ਵੀ ਕੋਈ ਗੱਲ ਨਹੀਂ ਪੁੱਤਰ, ਤੁਹਾਡੇ ਮਾਂ-ਬਾਪ ਨੂੰ ਲੱਭਣ 'ਚ ਮੈਂ ਤੁਹਾਡੀ ਮਦਦ ਕਰੂੰਗਾ। ਉਹ ਕੀ ਕਰਦਾ, ਉਹ ਡਿਊਟੀ ਨਹੀਂ ਜਾਂਦਾ।
ਉਹਨਾਂ ਨੂੰ ਆਪਣੇ ਸਰਕਾਰੀ ਕੁਆਟਰ ਦੇ ਵਿੱਚ ਲੈ ਆਉਂਦਾ। ਕੁਆਟਰ ਭਾਵੇਂ ਸਰਕਾਰੀ ਸੀ, ਪਰ ਬੜਾ ਸੋਹਣਾ ਸੀ। ਅਤੇ ਉਹਨਾਂ ਨੂੰ ਲਿਆ ਕੇ ਪਹਿਲਾਂ ਤਾਂ ਉਹਨਾਂ ਨੂੰ ਨਵ੍ਹਾਉਂਦਾ, ਕਿਉਂਕਿ ਉਹ ਬਹੁਤ ਥੱਕੇ ਅਤੇ ਬੇਚੈਨ ਜਿਹੇ ਲੱਗ ਰਹੇ ਹੁੰਦੇ ਆ, ਅਤੇ ਨਵ੍ਹਾ ਕੇ ਉਹਨਾਂ ਦੇ ਆਪਣੇ ਬੱਚਿਆਂ ਵਾਲੇ ਕੱਪੜੇ ਪਾਉਂਦਾ। ਜਦੋਂ ਉਹ ਕੁੜੀ ਨੂੰ ਨਵ੍ਹਾਉਂਦਾ, ਉਹਨੂੰ ਜਮਾਂ ਆਪਦੀ ਧੀ ਦਾ ਚਿਹਰਾ ਉਹਦੇ 'ਚੋਂ ਨਜ਼ਰ ਆਉਂਦਾ ਅਤੇ ਆਪਦੀ ਧੀ ਵਾਲੇ ਜਦੋਂ ਕੱਪੜੇ ਪਹਿਨਾਉਂਦਾ। ਅਤੇ ਉਸ ਤੋਂ ਬਾਅਦ ਉਹ ਆਪਣੇ ਜਿਹੜਾ ਹੈ ਨਾ ਥਾਣੇ ਦੇ ਵਿੱਚ ਉਹ ਨੌਕਰੀ ਕਰਦਾ ਹੁੰਦਾ, ਉੱਥੇ ਉਹਨਾਂ ਬੱਚਿਆਂ ਦੀ ਫੋਟੋ ਭੇਜਦਾ ਅਤੇ ਕਹਿੰਦਾ ਕਿ ਫਲਾਨੇ ਸਟੇਸ਼ਨ 'ਤੇ ਦੇਖੋ ਹੈ ਨਾ, ਆਸੇ ਪਾਸੇ ਦੇ ਜਿੰਨੇ ਵੀ ਪੁਲਿਸ ਥਾਣੇ ਆ, ਵੀ ਉੱਥੇ ਇਹਨਾਂ ਬੱਚਿਆਂ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਹੋਈ ਆ। ਕਿਉਂਕਿ ਉਹਨੂੰ ਪਤਾ ਸੀ ਵੀ ਮਾਂ ਪਿਓ ਕਿਤੇ ਤਾਂ ਭਾਲਣਗੇ ਨਾ, ਵੀ ਜਿੱਥੋਂ ਗਾਇਬ ਹੋਏ ਉੱਥੇ ਵੀ ਰਿਪੋਰਟ ਦਰਜ ਕਰਾਉਣਗੇ, ਅਗਲੇ ਸਟੇਸ਼ਨ 'ਤੇ ਵੀ ਕਰਾਉਣਗੇ, ਵੀ ਜਿੱਥੇ ਉਹ ਗਏ ਆ ਉੱਥੇ ਵੀ ਹੋ ਸਕਦਾ ਕਰਾਉਣ। ਤਾਂ ਚਲੋ ਭਈ ਉਹ ਉਹਨਾਂ ਨੂੰ ਰਿਪੋਰਟ ਕਰਕੇ ਥਾਣੇ ਵਾਲਿਆਂ ਨੂੰ, ਆਪ ਉਹਨਾਂ ਦੇ ਨਾਲ ਸਾਰਾ ਦਿਨ ਨਾ ਗੱਲਾਂ ਬਾਤਾਂ ਕਰਦਾ, ਉਹਨਾਂ ਨੂੰ ਖਵਾਉਂਦਾ ਪਿਆਉਂਦਾ, ਉਹਨਾਂ ਨੂੰ ਬਾਜ਼ਾਰ ਲੈ ਜਾਂਦਾ, ਉਹਨਾਂ ਨੂੰ ਬਹੁਤ ਚੀਜ਼ਾਂ ਦਵਾਉਂਦਾ। ਅਤੇ ਉਹ ਬੱਚੇ ਆ ਜਿਹੜੇ ਉਹ ਆਪਣੇ ਮਾਂ ਪਿਓ ਨੂੰ ਭਾਵੇਂ ਕਿ ਉਵੇਂ ਨਹੀਂ ਭੁੱਲਦੇ, ਪਰ ਊਂ ਉਹਨਾਂ ਦੇ ਯਾਦ ਹੀ ਨਹੀਂ ਰਹਿੰਦਾ, ਕਿਉਂਕਿ ਬੱਚਿਆਂ ਦੇ ਖਾਣ ਪੀਣ 'ਤੇ ਮਸਤੀ ਜ਼ਿਆਦਾ ਹੁੰਦੀ ਆ। ਚਲੋ ਭਈ ਕਰਦੇ ਕਰਾਉਂਦੇ ਇਸੇ ਤਰ੍ਹਾਂ ਸ਼ਾਮ ਹੋ ਜਾਂਦੀ ਹੈ ਅਤੇ ਵਾਪਸ ਆ ਜਾਂਦਾ ਉਹਨਾਂ ਨੂੰ ਲੈ ਕੇ। ਫਿਰ ਉਹਨਾਂ ਨੂੰ ਪੁੱਛਦਾ ਵੀ ਪੁੱਤ, ਤੁਹਾਡੇ ਕੋਈ ਹੋਰ ਕੁਛ ਯਾਦ ਹੋਵੇ, ਕੋਈ ਫੋਨ ਨੰਬਰ ਯਾਦ ਹੋਵੇ? ਤਾਂ ਉਹ ਮੁੰਡਾ ਜਿਹੜਾ ਕਹਿੰਦਾ ਵੀ ਮੇਰੇ ਫੋਨ ਨੰਬਰ ਨਹੀਂ ਯਾਦ ਮੇਰੇ ਪਾਪਾ ਦਾ, ਅਤੇ ਵੀ ਮੈਨੂੰ ਇੰਨਾ ਪਤਾ ਵੀ ਅਸੀਂ ਮੇਰੀ ਪਾਣੀਪਤ ਵਾਲੀ ਮਾਸੀ ਕੋਲ ਜਾ ਰਹੇ ਸੀ। ਹੁਣ ਉਹ ਕਹਿੰਦਾ ਵੀ ਪਾਣੀਪਤ ਐਂ ਕੀ ਪਤਾ ਲੱਗੂ ਵੀ ਪਾਣੀਪਤ ਤੇਰੀ ਮਾਸੀ ਕਿੱਥੇ ਆ? ਉਹ ਕੀ ਕਰਦਾ, ਉਹਦਾ ਦਿਮਾਗ ਕੰਮ ਕਰਦਾ, ਉਹ ਨਾ ਉਹਨਾਂ ਦੋਨਾਂ ਬੱਚਿਆਂ ਦੀ ਫੋਟੋ ਖਿੱਚ ਕੇ ਇੱਕ WhatsApp group ਦੇ ਵਿੱਚ ਪਾ ਦਿੰਦਾ ਅਤੇ ਆਪਣਾ ਨੰਬਰ ਲਿਖ ਦਿੰਦਾ ਵੀ ਜੇ ਜੇ ਕਿਸੇ ਨੂੰ ਹੈ ਨਾ ਇਹਨਾਂ ਬੱਚਿਆਂ ਬਾਰੇ ਜਾਣਕਾਰੀ ਹੈ ਤਾਂ ਮੈਨੂੰ ਇਸ ਨੰਬਰ 'ਤੇ ਸੰਪਰਕ ਕਰਨ। ਅਤੇ ਚਲੋ ਉਸ ਤੋਂ ਬਾਅਦ ਉਹ ਉਹਨਾਂ ਦੀ ਫੋਟੋ ਪਾਉਣ ਤੋਂ ਬਾਅਦ ਉਹ ਉਹਨਾਂ ਨੂੰ ਫਿਰ ਰਾਤ ਦਾ ਖਾਣਾ ਖਵਾਉਂਦਾ ਅਤੇ ਫਿਰ ਉਹਨਾਂ ਨੂੰ kahaniya ਸੁਣਾਉਂਦੇ ਸੁਣਾਉਂਦੇ ਉਹ ਦੋਨੋਂ ਜਣੇ ਸੌਂ ਜਾਂਦੇ ਆ। ਇੱਕ ਬੱਚੇ ਨੂੰ ਇੱਧਰ ਪਾਉਂਦਾ, ਇੱਕ ਨੂੰ ਇੱਧਰ ਪਾਉਂਦਾ। ਅਤੇ ਉਹਨੂੰ ਅੱਜ ਬਹੁਤ ਸਾਲਾਂ ਬਾਅਦ ਇਹ ਅਹਿਸਾਸ ਹੋਇਆ ਸੀ ਵੀ ਉਹ ਇਕੱਲਾ ਨਹੀਂ ਹੈਗਾ ਇਸ ਦੁਨੀਆ 'ਤੇ। ਉਹਨੂੰ ਆਪਣੇ ਬੱਚਿਆਂ ਬਾਰੇ ਹੈ ਨਾ ਸੋਚ ਕੇ ਉਹਨਾਂ ਦਾ ਮੋਹ ਆਉਂਦਾ ਅਤੇ ਉਹਨੂੰ ਐਂ ਲੱਗਦਾ ਵੀ ਮੇਰੇ ਬੱਚੇ ਅੱਜ ਮੈਨੂੰ ਮਿਲ ਗਏ ਆ ਖੌਰੇ। ਚਲੋ ਉਸ ਤੋਂ ਬਾਅਦ ਸਵੇਰ ਹੁੰਦੀ ਆ ਅਤੇ ਸਵੇਰ ਹੁੰਦਿਆਂ ਜਦੋਂ ਉਹ ਫੋਨ ਚੱਕਦਾ ਅਤੇ ਉਹਦੇ ਫੋਨ 'ਤੇ WhatsApp 'ਤੇ ਮੈਸੇਜ ਆਏ ਹੁੰਦੇ ਆ, ਕਾਲਾਂ ਵੀ ਆਈਆਂ ਹੁੰਦੀਆਂ। ਹੁਣ ਉਹ ਬੱਚਿਆਂ ਨਾਲ ਸੌਂ ਜਾਂਦਾ, ਉਹਨੂੰ ਨਹੀਂ ਪਤਾ ਲੱਗਦਾ। ਜਦੋਂ ਉਹ ਉਸ ਫੋਨ 'ਤੇ ਫੋਨ ਲਾਉਂਦਾ ਤਾਂ ਫੋਨ ਬੰਦ ਆ ਰਿਹਾ ਹੁੰਦਾ। ਉਹ ਸੋਚਦਾ ਵੀ ਲੈ ਜਦੋਂ ਅਗਲੇ ਨੇ ਫੋਨ ਲਾਇਆ ਵੀ ਮੈਨੂੰ ਨਹੀਂ ਪਤਾ ਲੱਗਿਆ। ਉੱਧਰ ਜਿਹੜੇ ਇਹਨਾਂ ਬੱਚਿਆਂ ਦੇ ਮਾਂ-ਬਾਪ ਹੁੰਦੇ ਆ, ਉਹ ਪਹਿਲਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ, ਉਹ ਇੰਨੇ ਸੁੱਤੇ ਪਏ ਹੁੰਦੇ ਆ। ਜਦੋਂ ਉਹ ਦੋ ਤਿੰਨ ਸਟੇਸ਼ਨ ਲੰਘ ਕੇ ਉਹਨਾਂ ਨੂੰ ਪਤਾ ਲੱਗਦਾ ਵੀ ਬੱਚੇ ਹੈ ਨਹੀਂ, ਪਹਿਲਾਂ ਤਾਂ ਉਹ ਸਾਰੀ ਟ੍ਰੇਨ ਦੇ ਵਿੱਚ ਲੱਭਦੇ ਆ। ਜਦੋਂ ਟ੍ਰੇਨ ਦੇ ਵਿੱਚ ਨਹੀਂ ਲੱਭਦੇ ਤਾਂ ਉਹ ਉਸੇ ਸਟੇਸ਼ਨ 'ਤੇ ਉਤਰ ਜਾਂਦੇ ਆ ਜਿੱਥੇ ਬੱਚੇ ਉਤਰੇ ਸੀ, ਜਿੱਥੇ ਜਿਹੜੇ ਸਟੇਸ਼ਨ 'ਤੇ ਬੱਚੇ ਚੜ੍ਹਾਏ ਸੀਗੇ ਉਹਨੇ ਵੀ ਤੁਸੀਂ ਅਗਲੇ 'ਤੇ ਉਤਰ ਜਿਓ, ਉਹ ਉਸ ਤੋਂ ਗਾਹਾਂ ਵਾਲੇ 'ਤੇ ਉਹਦੇ ਮਾਂ ਪਿਓ ਉਤਰੇ ਹੁੰਦੇ ਆ ਅਤੇ ਉੱਥੇ ਉਹਨਾਂ ਨੇ ਰਿਪੋਰਟ ਦਰਜ ਕਰਾਈ ਹੁੰਦੀ ਆ। ਅਤੇ ਇਹਨਾਂ ਨੇ ਇੱਥੇ ਵੀ ਰਿਪੋਰਟ ਦਰਜ ਕਰਾਈ ਹੁੰਦੀ ਆ ਜਿੱਥੇ ਟ੍ਰੇਨ ਰੁਕੀ ਸੀ। ਅਤੇ ਉਹ ਜਿਹੜਾ ਸੰਨ ਵਾਲਾ ਸਟੇਸ਼ਨ ਹੁੰਦਾ ਉਹ ਕਿਤੇ ਰਹਿ ਜਾਂਦਾ ਜਿੱਥੇ ਬੱਚੇ ਉਤਰੇ ਹੁੰਦੇ ਆ। ਇਸੇ ਕਰਕੇ ਗੱਲ ਭੁਲੇਖੇ 'ਚ ਰਹਿ ਜਾਂਦੀ ਆ। ਹੁਣ ਗੱਲ ਇਹ ਸੀ ਵੀ ਬੱਚਿਆਂ ਕੋਲ ਕੋਈ ਐਂ ਫੋਨ ਵੀ ਹੈ ਨਹੀਂ ਸੀ। ਤਾਂ ਚਲੋ ਪੁਲਿਸ ਵਾਲੇ ਆ ਜਿਹੜੇ ਹੈ ਨਾ, ਉਹ ਕਿੰਨੀ ਕੁ ਮਤਲਬ ਕਾਰਵਾਈ ਕਰ ਸਕਦੇ ਆ। ਉਹਨਾਂ ਨੇ ਮਾੜਾ ਮੋਟਾ ਸਟੇਸ਼ਨ 'ਤੇ ਪੁੱਛ ਲਿਆ ਹੋਣਾ।
ਤੇ ਚਲੋ ਉਸ ਤੋਂ ਬਾਅਦ ਵੀ ਜਿਹੜੇ ਉਹਨਾਂ ਦੇ ਮਾਪੇ ਹੁੰਦੇ ਆ, ਉਹ ਪਰੇਸ਼ਾਨ ਹੁੰਦੇ ਆ। ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਬੱਚੇ ਕਿੱਧਰ ਗਏ, ਦਿਨ ਰਾਤ ਉਹ ਇੱਕ ਕਰਕੇ ਉਹਨਾਂ ਨੂੰ ਲੱਭ ਰਹੇ ਹੁੰਦੇ ਆ। ਤਾਂ ਚਲੋ ਜਦੋਂ ਹੈ ਨਾ ਇਹ ਮੁਕੇਸ਼ ਉਹ ਫੋਨ ਲਾ ਕੇ ਵੇਖਦਾ, ਫੋਨ ਬੰਦ ਆ ਰਿਹਾ ਹੁੰਦਾ, ਤਾਂ ਫਿਰ ਉਹ ਬੱਚਿਆਂ ਨੂੰ ਨਮਾਉਂਦਾ ਧਮਾਉਂਦਾ ਅਤੇ ਉਹ ਸੋਚਦਾ ਵੀ ਐਂ ਤਾਂ ਇਹ ਬੱਚੇ ਕਿੰਨਾ ਕੁ ਦਿਨ ਰਹਿਣਗੇ ਅਤੇ ਮੈਂ ਕਿੰਨਾ ਕੁ ਦਿਨ ਇਹਨਾਂ ਨੂੰ ਰੱਖੂੰਗਾ, ਵੀ ਇਹਨਾਂ ਦੇ ਮਾਂ ਪਿਓ ਕੋਲ ਤਾਂ ਪਹੁੰਚਾਉਣਾ ਹੀ ਹੋਊਗਾ। ਉਹ ਥਾਣੇ ਦੇ ਵਿੱਚ ਫੋਨ ਕਰਦਾ ਵੀ ਕੋਈ ਖਬਰ ਆਈ, ਤਾਂ ਥਾਣੇ ਵਾਲੇ ਦੱਸਦੇ ਆ ਵੀ ਇੱਥੋਂ ਥੋੜ੍ਹੀ ਦੂਰ ਇੱਕ ਥਾਣੇ ਦੇ ਵਿੱਚ ਦੋ ਬੱਚਿਆਂ ਦੇ ਲਾਪਤਾ ਹੋਣ ਦੀ ਰਿਪੋਰਟ ਦਰਜ ਹੋਈ ਆ, ਵੀ ਬੱਚਿਆਂ ਦਾ ਹੁਲੀਆ ਇਸੇ ਤਰ੍ਹਾਂ ਦਾ ਲੱਗ ਰਿਹਾ। ਤਾਂ ਉਹ ਕਹਿੰਦਾ ਵੀ ਚੱਲ ਠੀਕ ਆ, ਵੀ ਮੈਂ ਆਉਣਾ, ਵੀ ਤੁਸੀਂ ਉਸ ਸੰਬੰਧਿਤ ਥਾਣੇ ਨੂੰ ਇਤਲਾਹ ਕਰੋ ਅਤੇ ਵੀ ਜਿਹੜਾ ਉੱਥੇ ਨੰਬਰ ਲਿਖਾਇਆ ਹੋਊਗਾ ਮਾਂ ਪਿਓ ਦਾ, ਵੀ ਉਹ 'ਤੇ ਫੋਨ ਲਾਓ। ਤਾਂ ਚਲੋ ਭਾਈ ਥੋੜ੍ਹੇ ਜਿਹੇ ਟਾਈਮ ਬਾਅਦ ਉਹਨੂੰ ਫੇਰ ਫੋਨ ਆਉਂਦਾ ਵੀ ਜਿਹੜਾ ਨੰਬਰ ਲਿਖਾਇਆ ਗਿਆ ਸੀਗਾ ਉਹ ਫੋਨ ਨੰਬਰ ਬੰਦ ਆ ਰਿਹਾ। ਅਤੇ ਇੱਧਰੋਂ ਇਹਦੇ ਇਹਦਾ ਮੱਥਾ ਠਣਕਦਾ ਵੀ ਹਾਂ, ਜਿਹੜੇ ਤੋਂ ਮੈਨੂੰ ਫੋਨ ਆਇਆ ਸੀ ਉਹ ਵੀ ਬੰਦ ਆ ਰਿਹਾ, ਵੀ ਉਹੀ ਨੰਬਰ ਤਾਂ ਨਹੀਂ। ਚਲੋ ਉਹ ਨਾ ਬੱਚਿਆਂ ਨੂੰ ਲੈ ਕੇ ਥਾਣੇ ਜਾਂਦਾ, ਸੰਬੰਧਿਤ ਥਾਣੇ ਦੇ ਵਿੱਚ ਉਹ ਫੋਨ ਕਰਦਾ ਅਤੇ ਨੰਬਰ ਪੁੱਛਦਾ, ਸੇਮ ਨੰਬਰ ਹੁੰਦਾ। ਹੁਣ ਉਹਦਾ ਮਨ ਇੰਨਾ ਕੁ ਤਾਂ ਖੜ੍ਹ ਜਾਂਦਾ ਵੀ ਹਾਂ, ਉਹ ਬੱਚਿਆਂ ਦੇ ਮਾਂ ਬਾਪ ਹੀ ਹੋਣਗੇ, ਉਹਨਾਂ ਨੇ ਕਿਸੇ ਗਰੁੱਪ ਦੇ ਵਿੱਚ ਫੋਟੋ ਦੇਖ ਲਈ ਹੋਣੀ ਆ, ਪਰ ਨੰਬਰ ਕਿਉਂ ਬੰਦ ਆ ਰਿਹਾ, ਅਤੇ ਜੇ ਨੰਬਰ ਬੰਦ ਆਊ ਤਾਂ ਆਪਾਂ ਅਗਲੇ ਨੂੰ ਲੱਭਾਂਗੇ ਕਿਵੇਂ? ਚਲੋ ਭਾਈ ਉਹ ਨਾ ਸ਼ਾਮ ਤੱਕ ਫੋਨ ਲਾਈ ਜਾਂਦੇ ਆ ਅਤੇ ਫੋਨ ਔਨ ਨਹੀਂ ਹੁੰਦਾ। ਫਿਰ ਇਹ ਕੀ ਕਰਦਾ, ਇਹ ਨਾ ਕੰਪਨੀ ਕਿਹੜੀ ਕੰਪਨੀ ਦਾ ਸਿੰਮ ਆ, ਉਸ ਕੰਪਨੀ ਦੇ ਨਾਲ ਰਾਬਤਾ ਕੀਤਾ ਜਾਂਦਾ, ਉਹਨਾਂ ਦੇ ਹੈ ਨਾ ਦਫ਼ਤਰ ਹੁੰਦੇ ਆ, ਅਤੇ ਉਸ ਨੰਬਰ ਵੀ ਇਹ ਨੰਬਰ ਆ ਜਿਹੜਾ ਇਹ ਕਿਹਦੇ I D 'ਤੇ ਲਿਆ ਹੋਇਆ ਗਾ। ਤਾਂ ਚਲੋ ਉਸ ਤੋਂ ਬਾਅਦ ਉਹ ਕੰਪਨੀ ਦੇ ਵਿੱਚੋਂ ਜਿਹਦੇ ਆਧਾਰ ਕਾਰਡ 'ਤੇ ਉਹ ਨੰਬਰ ਲਿਆ ਹੁੰਦਾ, ਉਹਦਾ ਸਾਰਾ ਐਡਰੈਸ ਲਿਆ ਜਾਂਦਾ ਅਤੇ ਉਹ ਐਡਰੈਸ ਆ ਜਿਹੜਾ ਉਹ ਇਹਨਾਂ ਬੱਚਿਆਂ ਦੇ ਮਾਤਾ ਪਿਤਾ ਦਾ ਹੀ ਹੁੰਦਾ। ਜਦੋਂ ਪ੍ਰੋਪਰ ਐਡਰੈਸ ਮਿਲ ਜਾਂਦਾ ਤਾਂ ਫਿਰ ਇਹ ਮਤਲਬ ਦੋਨਾਂ ਬੱਚਿਆਂ ਨੂੰ ਲੈ ਕੇ ਖੁਦ ਆਪਣੀ ਗੱਡੀ ਦੇ ਵਿੱਚ ਉੱਥੇ ਜਾਂਦਾ ਦਿੱਲੀ। ਦਿੱਲੀ ਜਾ ਕੇ ਜਦੋਂ ਉਹਨਾਂ ਦੇ ਹੈ ਨਾ ਘਰ ਦੇ ਅੱਗੇ ਜਾ ਕੇ ਗੱਡੀ ਰੋਕਦਾ ਤਾਂ ਉਹਨਾਂ ਦੇ ਘਰ ਨੂੰ ਤਾਲਾ ਲੱਗਿਆ ਹੁੰਦਾ। ਚੱਲ ਆਂਢ ਗੁਆਂਢ ਦੇ ਵਿੱਚ ਪਤਾ ਕੀਤਾ ਜਾਂਦਾ ਤਾਂ ਉਹ ਦੱਸਦੇ ਆ ਵੀ ਉਹ ਤਾਂ ਬੱਚਿਆਂ ਨੂੰ ਲੱਭਦੇ ਫਿਰਦੇ ਆ, ਵੀ ਉਹ ਤਾਂ ਬਹੁਤ ਪਰੇਸ਼ਾਨ ਨੇ। ਅਤੇ ਜਦੋਂ ਇਹ ਪੁੱਛਦਾ ਵੀ ਫੋਨ ਨਹੀਂ ਲੱਗ ਰਿਹਾ, ਉਹ ਕਹਿੰਦੇ ਵੀ ਅਸੀਂ ਵੀ ਲਾ ਰਹੇ ਹਾਂ ਫੋਨ, ਵੀ ਫੋਨ ਨਹੀਂ ਲੱਗ ਰਿਹਾ। ਅਤੇ ਚੱਲ ਇਹ ਕੀ ਕਰਦਾ, ਇਹ ਸੋਚਦਾ ਵੀ ਕਦੋਂ ਤਾਂ ਆਉਣਗੇ ਹੈ ਨਾ, ਵੀ ਮੈਂ ਇੱਥੇ ਹੀ ਇੰਤਜ਼ਾਰ ਕਰਦਾ, ਅਤੇ ਇਹ ਗੱਡੀ ਦੇ ਵਿੱਚ ਹੀ ਉੱਥੇ ਬੈਠਾ ਰਹਿੰਦਾ। ਚਲੋ ਆਂਢੀ ਗੁਆਂਢੀ ਚਾਹ ਪਾਣੀ ਵੀ ਦਿੰਦੇ ਆ, ਗੁਆਂਢੀ ਜਿਹੜੇ ਬਿਠਾ ਲੈਂਦੇ ਆ ਅੰਦਰ, ਅਤੇ ਫਿਰ ਗੁਆਂਢੀ ਪੁੱਛਦੇ ਆ ਵੀ ਭਾਈ ਤੂੰ ਕੌਣ, ਇਹ ਦੱਸਦਾ ਮੁਕੇਸ਼ ਹੈ ਨਾ ਆਪਣੇ ਬਾਰੇ। ਅਤੇ ਗੁਆਂਢੀ ਆ ਜਿਹੜੇ ਉਹਦਾ ਵੀ ਕਹਿੰਦੇ ਵੀ ਅੱਜ ਕੱਲ੍ਹ ਦੇ ਜ਼ਮਾਨੇ 'ਚ ਆਏਂ ਮਦਦ ਕਰਨ ਵਾਲੇ ਬਹੁਤ ਘੱਟ ਇਨਸਾਨ ਹੁੰਦੇ ਆ। ਚਲੋ ਕਰਦੇ ਕਰਾਉਂਦੇ ਸ਼ਾਮ ਦੇ ਚਾਰ ਕੁ ਵੱਜ ਜਾਂਦੇ ਆ ਅਤੇ ਚਾਰ ਕੁ ਵਜੇ ਉਹਨਾਂ ਬੱਚਿਆਂ ਦੇ ਮਾਂ ਪਿਓ ਥੱਕ ਹਾਰ ਕੇ ਆਪਣੇ ਬੱਚਿਆਂ ਨੂੰ ਲੱਭ ਕੇ ਵਾਪਸ ਮੁੜਦੇ ਆ। ਅਤੇ ਚਲੋ ਜਦੋਂ ਉਹ ਵੱਡੀ ਜਿਹੀ ਗੱਡੀ ਦੇਖਦੇ ਆ ਅਤੇ ਉਹ ਘਬਰਾ ਜਾਂਦੇ ਆ ਵੀ ਕਿਹਦੀ ਗੱਡੀ ਆ। ਚੱਲ ਆ ਕੇ ਉਹ ਤਾਲਾ ਖੋਲ੍ਹਦੇ ਆ ਅਤੇ ਗੁਆਂਢੀਆਂ ਨੂੰ ਵੀ ਪਤਾ ਲੱਗ ਜਾਂਦਾ ਵੀ ਉਹ ਆ ਗਏ। ਗੁਆਂਢੀ ਵੀ ਬਾਹਰ ਨਿਕਲੇ ਆਉਂਦੇ ਆ, ਮੁਕੇਸ਼ ਅਤੇ ਉਹਦੇ ਨਾਲ ਬੱਚੇ ਹੁੰਦੇ ਆ, ਅਤੇ ਬੱਚੇ ਆਪਣੇ ਮਾਂ ਪਿਓ ਨੂੰ ਦੇਖ ਕੇ ਭੱਜ ਕੇ ਜਾ ਕੇ ਉਹਨਾਂ ਦੇ ਗਲ ਨਾਲ ਲੱਗਦੇ ਆ।
ਉਹਨਾਂ ਦੇ ਮਾਂ ਪਿਓ ਵੀ ਖੁਸ਼ ਹੁੰਦੇ ਆ ਵੀ ਸ਼ੁਕਰ ਆ ਸਾਡੇ ਬੱਚੇ ਆ ਗਏ। ਅਤੇ ਫਿਰ ਉਹ ਮੁਕੇਸ਼ ਨੂੰ ਦੇਖਦੇ ਆ, ਹੈ ਨਾ, ਮੁਕੇਸ਼ ਆ ਜਿਹੜਾ, ਉਹ ਕਹਿੰਦਾ ਵੀ ਘਬਰਾਓ ਨਾ, ਮੈਂ ਇੰਸਪੈਕਟਰ ਮੁਕੇਸ਼ ਹਾਂ, ਵੀ ਮੈਨੂੰ ਇਹ ਬੱਚੇ ਮਿਲ ਗਏ। ਫਿਰ ਉਹ ਸਾਰੀ ਕਹਾਣੀ ਬੱਚਿਆਂ ਨੂੰ ਮਿਲਣ ਦੀ ਦੱਸਦਾ ਅਤੇ ਉਹ ਬੱਚਿਆਂ ਦੇ ਮਾਂ ਪਿਓ ਉਹਦਾ ਧੰਨਵਾਦ ਕਰਦੇ ਆ ਅਤੇ ਉਹ ਕਹਿੰਦੇ ਵੀ ਨਹੀਂ, ਧੰਨਵਾਦ ਕਰਨ ਵਾਲੀ ਗੱਲ ਨਹੀਂ। ਫਿਰ ਉਹ ਆਪਣੀ story ਦੱਸਦਾ ਉਹਨਾਂ ਨੂੰ ਵੀ ਕਿਵੇਂ ਮੇਰੇ ਬੱਚੇ ਅਤੇ ਮੇਰੇ ਘਰ ਵਾਲੀ ਇੱਕ ਟ੍ਰੇਨ ਦੇ ਹਾਦਸੇ ਦੇ ਵਿੱਚ, ਹੈ ਨਾ, ਜ ਜਲ ਗਏ, ਸੜ ਗਏ, ਉਹਨਾਂ ਦੀ ਮੌਤ ਹੋ ਗਈ ਅਤੇ ਵੀ ਮੈਂ, ਹੈ ਨਾ, ਉਹਨਾਂ ਨੂੰ ਕਦੇ ਭੁੱਲ ਨਹੀਂ ਸਕਿਆ, ਵੀ ਕੋਈ ਵੀ ਨਹੀਂ ਭੁੱਲ ਸਕਦਾ ਹੁੰਦਾ, ਪਰ ਇਹਨਾਂ ਦੇ ਬੱਚਿਆਂ ਦੇ ਆਉਣ ਨਾਲ ਮੇਰੀ ਜ਼ਿੰਦਗੀ ਜਿਹੜੀ ਬਦਲ ਗਈ ਆ, ਵੀ ਮੈਂ ਕਿਸੇ ਨੂੰ ਬੁਲਾਉਂਦਾ ਨਹੀਂ ਸੀ, ਮੈਂ ਘਮੰਡੀ ਸੀ, ਚਿੜਚਿੜਾ ਸੀ, ਪਰ ਇਹਨਾਂ ਬੱਚਿਆਂ ਨੇ ਦੋ ਦਿਨ ਰਹਿ ਕੇ ਮੇਰਾ ਜਿਹੜਾ ਦਿਲ ਪਸੀਜਤਾ ਅਤੇ ਮੈਨੂੰ ਇਹ ਅਹਿਸਾਸ ਹੋਇਆ ਵੀ ਮੈਂ ਜਿਉਂਦਾ। ਕਹਿੰਦਾ ਨਹੀਂ ਤਾਂ ਮੈਨੂੰ ਇਹ ਪਤਾ ਹੀ ਨਹੀਂ ਸੀ ਵੀ ਮੈਂ ਜਿਉਂਦਾ ਕਿ ਮਰਿਆ, ਵੀ ਇਹਨਾਂ ਬੱਚਿਆਂ ਦੇ ਨਾਲ ਰਹਿ ਕੇ ਮੈਨੂੰ ਐਂ ਲੱਗਿਆ ਵੀ ਮੈਨੂੰ ਮੇਰੇ ਬੱਚੇ ਵਾਪਸ ਮਿਲ ਗਏ, ਵੀ ਸਕੂਨ ਭਰੀ ਜ਼ਿੰਦਗੀ ਲੱਗਦੀ ਆ ਮੈਨੂੰ। ਚਲ ਫਿਰ ਉਹ ਉੱਥੋਂ, ਹੈ ਨਾ, ਮਤਲਬ ਰੋਟੀ ਪਾਣੀ ਖਾ ਕੇ ਫਿਰ ਵਾਪਸ ਆਪਣੇ ਘਰ ਨੂੰ ਆਉਂਦਾ, ਬੱਚਿਆਂ ਨੂੰ ਬਾਏ ਬਾਏ ਕਰਦਾ, ਉਹਨਾਂ ਨੂੰ ਸ਼ਗਨ ਵੀ ਦੇ ਕੇ ਆਉਂਦਾ ਅਤੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਭੁੱਲਿਓ ਨਾ, ਮੈਨੂੰ ਜ਼ਰੂਰ ਤੁਸੀਂ ਮਿਲ ਕੇ ਆਇਆ ਕਰਿਓ, ਵੀ ਮੈਨੂੰ ਵੀ ਇਹ ਐਂ ਰਿਹਾ ਕਰੇ ਵੀ ਹਾਂ ਮੈਂ ਆਪਦੇ ਬੱਚਿਆਂ ਨੂੰ ਮਿਲ ਲਿਆ। ਅਤੇ ਉਹ ਬੱਚਿਆਂ ਦੇ ਮਾਂ ਬਾਪ ਵੀ ਕਹਿੰਦੇ ਵੀ ਨਹੀਂ, ਅਸੀਂ ਤੁਹਾਨੂੰ ਇੱਕ ਦਿਨ, ਮਹੀਨੇ ਦੇ ਵਿੱਚ ਇੱਕ ਦਿਨ ਬੱਚਿਆਂ ਨੂੰ ਜ਼ਰੂਰ ਮਿਲਾ ਕੇ ਲਿਆਇਆ ਕਰਾਂਗੇ ਅਤੇ ਤੁਸੀਂ ਵੀ ਗੇੜਾ ਮਾਰਦੇ ਰਿਹੋ। ਇੱਕ ਉਹ ਘਮੰਡੀ ਅਤੇ ਹੰਕਾਰੀ ਪੁਲਿਸ ਵਾਲਾ ਜਿਹੜਾ ਕਿ ਜਿਹਨੂੰ ਸਾਰੇ ਐਂ ਸੋਚਦੇ ਸੀ ਵੀ ਇਹ ਤਾਂ ਹੰਕਾਰੀ ਹੈ, ਚਿੜਚਿੜਾ, ਵੀ ਇਹਨੂੰ ਤਾਂ ਬੁਲਾਉਣ ਦਾ ਕੋਈ ਫਾਇਦਾ ਨਹੀਂ, ਉਹਨੇ ਦੇਖੋ ਕਿੰਨੀ ਵੱਡੀ ਦਿਆਲਤਾ ਦਿਖਾਈ, ਆਪਣੇ ਫਰਜ਼ ਤੋਂ ਵੱਧ ਕੇ ਵੀ ਉਹਨੇ ਬੱਚਿਆਂ ਲਈ ਕੀਤਾ ਅਤੇ ਬੱਚਿਆਂ ਦੇ ਨਾਲ ਦੋ ਦਿਨ ਰਹਿ ਕੇ ਉਹਨੂੰ ਜੋ ਸਕੂਨ, ਜੋ ਸ਼ਾਂਤੀ ਮਿਲੀ, ਸ਼ਾਇਦ ਉਹਨੂੰ ਕਿਤੇ ਵੀ ਨਹੀਂ ਸੀ ਮਿਲਦੀ। ਵੀ ਇਸ ਦੁਨੀਆ 'ਤੇ ਇੰਨੇ ਭਲੇ ਇਨਸਾਨ ਵੀ ਹੈਗੇ ਆ ਜਿਹੜੇ ਉੱਪਰੋਂ ਕਈ ਵਾਰੀ ਕਠੋਰ ਦਿਸਦੇ ਹੁੰਦੇ ਆ, ਪਰ ਉਹਨਾਂ ਦੇ ਸੀਨੇ ਦੇ ਵਿੱਚ ਬਹੁਤ ਸੋਫਟ ਦਿਲ ਹੁੰਦਾ, ਪਰ ਉਹ ਕਿਸੇ ਹਾਦਸੇ ਦੇ ਕਰਕੇ ਇਸ ਤਰ੍ਹਾਂ ਹੋਏ ਹੁੰਦੇ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।